ਦੋਸਤੋ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online channel. ਆਓ ਅੱਜ ਦਾ ਲਾਈਵ ਪ੍ਰੋਗਰਾਮ ਨੂੰ ਲੈ ਕੇ ਵਿਸ਼ਾ ਲਿਆ ਅਸੀਂ ਕਿ ਪਿੰਡਾਂ ਦੇ ਵਿੱਚ ਇੱਕ ਮੁਹੱਲੇ ਤੋਂ ਦੂਜੇ ਮੁਹੱਲੇ ਦੇ ਵਿੱਚ ਲਵ ਮੈਰਿਜ ਦੇ ਜੋ ਪਿਛਲੇ ਸਮੇਂ 'ਚ ਮਾਮਲੇ ਸਾਹਮਣੇ ਆਏ ਸੀ, ਉਹਨਾਂ ਦੇ ਹੁਣ ਨਤੀਜੇ ਆਉਣੇ ਸ਼ੁਰੂ ਹੋ ਗਏ। ਬਿਲਗੇ ਦਾ ਇੱਕ ਮਾਮਲਾ ਸੋਸ਼ਲ ਮੀਡੀਆ ਤੇ ਵੀਡੀਓ ਤੁਸੀਂ ਵੇਖੀ ਹੋਊਗੀ, ਉਸ ਨੂੰ ਲੈ ਕੇ ਕਰਦੇ ਹਾਂ ਅੱਜ ਗੱਲ। ਆਓ ਪਹਿਲਾਂ ਤੁਹਾਨੂੰ 5 ਅਹਿਮ ਤੇ ਸੰਖੇਪ ਖਬਰਾਂ ਪਹਿਲਾਂ ਸੁਣਾ ਦਿੰਦੇ ਹਾਂ। ਫਿਲੌਰ ਥਾਣੇ ਦੇ SHO Bhushan Kumar ਖਿਲਾਫ ਅੱਜ ਕੇਸ ਦਰਜ ਫਿਲੌਰ ਪੁਲਿਸ ਨੇ ਕਰ ਦਿੱਤਾ। ਇੱਕ ਔਰਤ ਦੀ ਵੀਡੀਓ ਰਿਕਾਰਡਿੰਗ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵਾਇਰਲ ਇਸ ਰਿਕਾਰਡਿੰਗ ਨੂੰ ਲੈ ਕੇ ਜਲੰਧਰ ਦੇ SSP ਨੇ ਹੁਕਮ ਦੇਣ ਤੇ ਫਿਲੌਰ ਪੁਲਿਸ ਨੇ ਸਸਪੈਂਡ SHO Bhushan Kumar ਖਿਲਾਫ ਕੇਸ ਦਰਜ ਕਰ ਦਿੱਤਾ। ਇਹ ਅੱਜ DSP Phillaur Sarwan Singh ਬੱਲ ਨੇ ਮਾਮਲਾ ਪੱਤਰਕਾਰਾਂ ਸਾਹਮਣੇ ਪੇਸ਼ ਕੀਤਾ ਹੈ। ਉੱਥੇ ਹੀ ਉਹਨਾਂ ਨੇ ਦੱਸਿਆ ਕਿ SHO Bhushan Kumar ਨੂੰ ਜੋ ਧਮਕੀ ਭਰਿਆ ਫੋਨ ਆਇਆ ਸੀ, ਉਸ ਦੀ ਵੀ ਜਾਂਚ ਕੀਤੀ ਜਾਊਗੀ। ਦੂਸਰੀ ਖਬਰ ਇਹ ਹੈ ਕਿ IPS ਪੂਰਨ ਕੁਮਾਰ, ਜਿਨ੍ਹਾਂ ਨੇ 7 ਅਕਤੂਬਰ ਨੂੰ ਆਪਣੇ ਹੀ ਘਰ ਵਿੱਚ ਸੁਸਾਈਡ ਕਰ ਲਿਆ ਸੀ, ਅੱਜ ਉਹਨਾਂ ਦੀ ਪਤਨੀ ਵੱਲੋਂ ਸੰਸਕਾਰ ਲਈ ਹਾਂ ਕਰਨ ਲਈ ਤੇ ਉਹਨਾਂ ਦਾ PGI ਦੇ ਵਿੱਚ ਪੋਸਟਮਾਰਟਮ ਹੋਇਆ। ਸ਼ਾਮ 4 ਵਜੇ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਣ ਉਪਰੰਤ ਸੰਸਕਾਰ ਕਰ ਦਿੱਤਾ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਉਹਨਾਂ ਨੂੰ ਨਵ ਅੱਖਾਂ ਨਾਲ ਵਧਾਈ ਦਿੱਤੀ ਗਈ ਹੈ। ਤੀਸਰੀ ਖਬਰ ਹੈ ਕਿ ਤਰਨਤਾਰਨ ਦੀ ਉਪ ਚੋਣ ਵਿੱਚ ਜਿਵੇਂ ਕਿ 13 ਅਕਤੂਬਰ ਤੋਂ ਕਾਗਜ਼ ਦਾਖਲ ਕਰਨ ਦੀ ਸ਼ੁਰੂਆਤ, 21 ਅਕਤੂਬਰ ਆਖਰੀ ਤਰੀਕ ਹੈ। ਅੱਜ 15 ਅਕਤੂਬਰ ਵਾਲੇ ਦਿਨ ਕਾਂਗਰਸ ਦੇ ਕਰਨਵੀਰ ਸਿੰਘ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਨੇ ਕਾਗਜ਼ ਦਾਖਲ ਕਰ ਲਿਆ। ਕੁੱਲ 3 ਉਮੀਦਵਾਰਾਂ ਨੇ ਅੱਜ ਪੇਪਰ ਦਾਖਲ ਕੀਤੇ ਹੈ। ਚੌਥੀ ਖਬਰ ਤੁਹਾਨੂੰ ਸੁਣਾ ਦਿੰਦੇ ਹਾਂ। ਨਵਨੀਤ ਚਤੁਰਵੇਦੀ, ਇੱਕ ਸੀਟ ਜੋ ਖਾਲੀ ਹੋਈ ਸੀ ਰਾਜ ਸਭਾ ਦੀ ਪੰਜਾਬ ਦੀ, ਉਸ ਨੂੰ ਲੈ ਕੇ ਕੱਲ੍ਹ ਜਿਵੇਂ ਪੇਪਰ ਦਾਖਲ ਕਰਨ ਤੋਂ ਬਾਅਦ ਜਦੋਂ 10 ਵਿਧਾਇਕਾਂ ਦੇ ਦਸਤਖਤ ਉਹਨਾਂ ਦੀ ਤਜਵੀਜ਼ ਵਿੱਚ ਜਾਅਲੀ ਪਾਏ ਗਏ ਸੀ, ਪੇਪਰ ਰੱਦ ਹੋ ਗਿਆ ਸੀ। ਉਸ ਵੇਲੇ ਤੋਂ ਹੀ ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਆਪਣੀ ਹਿਰਾਸਤ ਵਿੱਚ ਲਿਆ ਸੀ, ਜਦੋਂ ਕਿ ਰੋਪੜ ਪੁਲਿਸ ਨੇ ਚਤੁਰਵੇਦੀ ਦੇ ਖਿਲਾਫ FIR ਜਾਅਲੀ ਦਸਤਖਤਾਂ ਨੂੰ ਲੈ ਕੇ ਕੀਤੀ ਹੋਈ ਸੀ। ਚੰਡੀਗੜ੍ਹ ਅਤੇ ਪੰਜਾਬ ਪੁਲਿਸ ਆਹਮਣੋ ਸਾਹਮਣੇ ਅੱਜ ਵੀ ਰਹੇ। ਇਸ ਮਾਮਲੇ ਨੂੰ ਲੈ ਕੇ ਚਤੁਰਵੇਦੀ ਨੇ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਕਿ ਮੈਨੂੰ ਦੱਸਿਆ ਜਾਵੇ ਕਿ ਪੰਜਾਬ ਦੀ ਪੁਲਿਸ ਨੇ ਮੇਰੇ ਤੇ ਕਿੰਨੀਆਂ FIR ਦਰਜ ਕੀਤੀਆਂ। ਉੱਥੇ ਹੀ ਲੰਘੇ ਕੱਲ੍ਹ ਰੋਪੜ ਪੁਲਿਸ ਨੇ ਅਦਾਲਤ ਦੇ ਵਿੱਚ ਇਹ ਮਾਮਲਾ ਲਿਜਾ ਕੇ ਉੱਥੋਂ ਚਤੁਰਵੇਦੀ ਲਈ ਵਾਰੰਟ ਇਸ਼ੂ ਕਰਵਾਏ ਸੀ। ਚੰਡੀਗੜ੍ਹ ਪੁਲਿਸ ਨੇ ਇਹ ਵਾਰੰਟ ਜਿਹੜੇ ਆ ਤਮੀਲ ਨਾ ਹੋਣ ਕਰਕੇ ਅੱਜ ਮੁੜ ਰੋਪੜ ਪੁਲਿਸ ਨੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਤੋਂ ਮੁੜ SSP Chandigarh ਲਈ ਇੱਕ ਲਿਖਤੀ ਪੱਤਰ ਜਿਹੜਾ ਉਹ ਇਸ਼ੂ ਕਰਾਇਆ। ਉਸ ਤੋਂ ਬਾਅਦ ਦੋਸਤੋ, ਜਿਵੇਂ ਪੰਜਾਬ ਸਰਕਾਰ ਵੀ ਹਾਈ ਕੋਰਟ ਵਿੱਚ ਗਈ, ਇਹ ਸਾਰੇ ਮਾਮਲੇ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਹੁਣ ਪੰਜਾਬ ਪੁਲਿਸ ਨੂੰ ਕਿਸੇ ਵੇਲੇ ਵੀ ਨਵਨੀਤ ਚਤੁਰਵੇਦੀ ਨੂੰ ਸੌਂਪ ਸਕਦੀ ਹੈ। ਇਸ ਮਾਮਲੇ ਦੇ ਉੱਤੇ ਤੁਸੀਂ ਕੱਲ੍ਹ ਦੀ ਇਹ ਖਬਰ ਲਗਾਤਾਰ ਸੁਣ ਰਹੇ ਹੋ। ਆਓ, ਆਖਰੀ ਖਬਰ ਜਿਹੜੀ ਆ ਪੰਜਵੀਂ ਤੁਹਾਨੂੰ ਸੁਣਾ ਦਿੰਦੇ ਆ। ਜਿਵੇਂ ਕਿ ਤੁਸੀਂ 27 ਸਤੰਬਰ ਤੋਂ ਲੈ ਕੇ ਲਗਾਤਾਰ 12 ਦਿਨ ਇਹ ਖਬਰ ਨਾਲ ਜੁੜੇ ਰਹੇ ਹੋ ਕਿ ਗਾਇਕ ਰਾਜਵੀਰ ਜਵੰਦਾ ਦਾ ਹਾਦਸਾ ਜਿਹੜਾ ਸੀ, ਉਹ ਬੱਦੀ ਪੰਜੌਰ ਸੜਕ ਤੇ ਹੋਣ ਦੀ ਖਬਰ ਸੀ, ਜਿੱਥੇ ਪਹਿਲਾਂ ਆਇਆ ਵੀ ਉਹਨਾਂ ਦਾ ਇਹ ਜਿਹੜਾ ਐਕਸੀਡੈਂਟ ਸੀ, ਸਾਹਨ ਮੂਹਰੇ ਲੜਦੇ ਸੀ। ਹੁਣ ਇਹਦੇ ਬਾਰੇ ਇੱਕ ਹੋਰ ਖਬਰ ਨਵੀਂ ਇਹ ਆਈ ਆ ਕਿ ਇਸ ਦੌਰਾਨ ਉੱਥੋਂ ਗਾਵਾਂ ਦਾ ਜਿਹੜਾ ਆ ਇੱਕ ਝੁੰਡ ਲੰਘ ਰਿਹਾ ਸੀ, ਜਿਸ ਨੂੰ ਲੈ ਕੇ ਉਹਨਾਂ ਦਾ ਇਹ ਹਾਦਸਾ ਹੋਇਆ ਸੀ। ਤੇ ਆਓ ਦੋਸਤੋ, ਹੁਣ ਗੱਲ ਕਰਦੇ ਹਾਂ ਅੱਜ ਦੇ ਮੁੱਖ ਵਿਸ਼ੇ ਤੇ। ਮੁੱਖ ਵਿਸ਼ਾ ਅੱਜ ਦਾ ਆਪਾਂ ਲਿਆ ਆ ਕਿ ਜਿਵੇਂ ਪਿਛਲੇ ਸਮੇਂ ਤੋਂ ਪਿੰਡਾਂ ਦੇ ਇੱਕ ਮੁਹੱਲੇ ਤੋਂ ਦੂਜੇ ਮੁਹੱਲੇ ਵਿੱਚ ਵਿਆਹ ਕਰਵਾਏ ਜਾ ਰਹੇ ਆ, ਇੱਥੇ ਚਰਚਾ ਕਰਦੇ ਹਾਂ। ਦੋਸਤੋ, ਜਦੋਂ ਖੇਤ ਨੂੰ ਬਾੜ ਹੀ ਖਾ ਜਾਵੇ ਤਾਂ ਉਸ ਵੇਲੇ ਖੇਤ ਉੱਜੜ ਜਾਂਦਾ ਹੈ। ਪਿਛਲੇ ਸਮੇਂ 'ਚ ਪਿੰਡਾਂ ਦੀਆਂ ਪੰਚਾਇਤਾਂ ਦਾ ਇੰਨਾ ਪ੍ਰਭਾਵ ਹੁੰਦਾ ਸੀ ਕਿ ਲੋਕ ਪੰਚਾਇਤਾਂ ਅੱਗੇ ਪੇਸ਼ ਹੋਣ ਤੋਂ ਡਰਦੇ ਹੁੰਦੇ ਸੀ। ਉਹ ਸਮਾਂ ਯਾਦ ਤੇ ਅੱਜ ਦਾ ਸਮਾਂ, ਜਦੋਂ ਸਿਆਸੀ ਪਾਰਟੀਆਂ ਦੀ ਇੰਨੀ ਗਿਣਤੀ ਹੋ ਗਈ ਕਿ ਇਹਨਾਂ ਪਾਰਟੀਆਂ ਨੇ ਘਰਾਂ ਵਿੱਚ ਭਰਾਵਾਂ ਨੂੰ ਵੰਡ ਦਿੱਤਾ। ਜਿੰਨੀਆਂ ਪਾਰਟੀਆਂ ਓਨੇ ਘਰਾਂ ਦੇ ਵਿੱਚ ਧੜੇ। ਤੇ ਦੋਸਤੋ, ਇਹਨਾਂ ਧੜਿਆਂ ਨੇ ਇਹਨਾਂ ਪੰਚਾਇਤਾਂ ਦੇ ਵਿੱਚ ਵਕਾਰ ਹੀ ਖਤਮ ਕਰਤਾ। ਤਾਂਹੀਓ ਅੱਜ ਪੰਚਾਇਤਾਂ ਦੇ ਵਿੱਚ ਜਿਵੇਂ ਅਸੀਂ ਦੇਖਦੇ ਹਾਂ ਫੈਸਲੇ ਜਾਂ ਪਿੰਡਾਂ ਦੇ ਵਿੱਚ ਜਿਹੋ ਜਿਹੇ ਇਹ ਘਟਨਾਵਾਂ ਸੁਣਦੇ ਹਾਂ, ਪਿਛਲੇ ਸਮੇਂ ਤੋਂ ਜਦੋਂ ਇੱਕਦਮ ਇਹ ਦੌਰ ਸੀ ਲਵ ਮੈਰਿਜ ਦਾ ਚੱਲਿਆ ਤੇ ਲਵ ਮੈਰਿਜ ਦੌਰਾਨ ਕੋਰਟ ਮੈਰਿਜ ਕਰਵਾ ਕੇ ਇਹ ਜੋੜੇ ਡੀਐਸਪੀ ਪੱਧਰ ਦਫ਼ਤਰਾਂ ਵਿੱਚ ਪਹੁੰਚ ਜਾਂਦੇ ਸੀ, ਜਿੱਥੇ ਮਾਪਿਆਂ ਨੂੰ ਬੁਲਾ ਕੇ ਪੁਲਿਸ ਵੱਲੋਂ ਸਖਤ ਹਦਾਇਤ ਕੀਤੀ ਜਾਂਦੀ ਸੀ ਕਿ ਇਹਨਾਂ ਨੂੰ ਕੁਝ ਕਿਹਾ ਨਾ ਜਾਵੇ। ਦੋਸਤੋ, ਬਿਲਗੇ ਦੇ ਵਿੱਚ ਇੱਕ ਅਜਿਹਾ ਮਾਮਲਾ 2021 ਦਾ, ਜਿੱਥੇ ਕੱਲ੍ਹ ਤੇ ਅੱਜ ਇੱਕ ਵੀਡੀਓ ਵਾਇਰਲ ਹੁੰਦੀ ਤੁਸੀਂ ਵੀ ਦੇਖੀ ਹੋਊਗੀ। ਅੱਜ ਲੜਕੇ ਦੀ ਮਾਤਾ ਨੇ ਪ੍ਰੈਸ ਕਾਨਫਰੰਸ ਕਰਕੇ ਆਪਣਾ ਪੱਖ ਰੱਖਿਆ ਕਿ ਮੈਂ ਜੋ ਲੜਕੀ ਮੇਰੇ ਮੁੰਡੇ ਨੂੰ ਵਿਆਹ ਕਰਾਉਣ ਲਈ ਆਖਦੀ ਹੁੰਦੀ ਸੀ, ਮੈਂ ਫੋਨ ਤੇ ਦੱਸਦੀ ਰਹੀ ਹਾਂ ਕਿ ਮੇਰਾ ਮੁੰਡਾ ਨਸ਼ਈ ਆ, ਮੇਰੇ ਮੁੰਡੇ ਮਗਰ ਲੱਗ ਕੇ ਤੂੰ ਆਪਣਾ ਘਰ ਨਾ ਪੱਟੀ। ਜਿੱਥੇ ਅਸੀਂ ਨੌਜਵਾਨੀ ਦੇ ਅੰਦਰ ਨਸ਼ਿਆਂ ਦੀ ਪਿਛਲੇ ਸਮੇਂ ਤੋਂ ਭਰਮਾਰ ਦੇਖਦੇ ਹਾਂ ਤੇ ਅੱਜ ਇਹ ਰਿਸ਼ਤੇ ਟੁੱਟ ਰਹੇ ਆ, ਘਰ ਬਰਬਾਦ ਹੋ ਰਹੇ ਆ। ਲਵ ਮੈਰਿਜਾਂ ਦੇ ਵਿੱਚ ਦੇਖਿਆ ਗਿਆ ਕਿ ਜਦੋਂ ਅਜਿਹੇ ਪਿੰਡੋਂ ਪਿੰਡ ਰਿਸ਼ਤੇ ਕੁੜੀਆਂ ਮੁੰਡਿਆਂ ਨੇ ਇੱਕ ਦੂਜੇ ਨਾਲ ਜੋੜ ਲਏ, ਉੱਥੇ ਕੁੜੀਆਂ ਦੇ ਮਗਰ ਮਾਪੇ ਮੁੜ ਨਹੀਂ ਖੜਦੇ, ਮਾਪੇ ਹੱਥ ਖੜੇ ਕਰ ਦਿੰਦੇ ਨੇ, ਵਾਪਸ ਕੁੜੀਆਂ ਨੂੰ ਆਪਣੇ ਘਰ ਵਾੜਨ ਤੋਂ ਹੱਥ ਖੜੇ ਕਰ ਦਿੰਦੇ ਨੇ। ਇਹ ਮਾਮਲੇ ਇੱਥੇ ਤੱਕ ਇਸ ਕਰਕੇ ਪੁੱਜੇ ਕਿ ਸਾਡੇ ਵੀ ਪਿਛਲੇ ਸਮੇਂ 'ਚ ਇਹ ਗੱਲਾਂ ਧਿਆਨ 'ਚ ਜਦੋਂ ਆਈਆਂ ਕਿ ਲੜਕੀਆਂ ਨੂੰ ਸਕੂਲ ਜਾਂਦੇ ਸਮੇਂ ਜਦੋਂ ਮੁੰਡਿਆਂ ਵੱਲੋਂ ਰਾਹਾਂ ਵਿੱਚ ਸਮੱਸਿਆਵਾਂ ਖੜੀਆਂ ਕੀਤੀਆਂ ਜਾਂਦੀਆਂ ਸੀ, ਉਸ ਵੇਲੇ ਅਸੀਂ ਇਸ ਮਾਮਲੇ ਨੂੰ ਸੋਸ਼ਲ ਮੀਡੀਆ ਤੇ ਉਠਾਉਂਦੇ ਰਹੇ ਹਾਂ, ਪੁਲਿਸ ਕੋਲ ਉਠਾਉਂਦੇ ਰਹੇ ਹਾਂ। ਪੁਲਿਸ ਨੇ ਵੀ ਕੋਸ਼ਿਸ਼ ਕੀਤੀ, ਪਰ ਲੜਕੀਆਂ ਦੇ ਸਕੂਲਾਂ 'ਚ ਇਹੀ ਕਿਹਾ ਜਾਂਦਾ ਰਿਹਾ, ਸਾਨੂੰ ਕੋਈ ਸ਼ਿਕਾਇਤ ਨਹੀਂ। ਪਰ ਜਿਵੇਂ ਮਾਪੇ ਆਪਣੀਆਂ ਬੱਚੀਆਂ ਨੂੰ ਸਕੂਲਾਂ ਵਿੱਚ ਛੱਡ ਕੇ ਆਉਂਦੇ ਆ, ਰਾਹ ਵਿੱਚ ਮੁੰਡੇ ਪਰੇਸ਼ਾਨ ਕਰਦੇ ਆ। ਇਹ ਵੀ ਜੋੜਾ ਜਿਹੜਾ 2021 ਵਿੱਚ ਕੁੜੀ ਮੁੰਡੇ ਨੇ ਵਿਆਹ ਕੀਤਾ ਸੀ ਕੋਰਟ ਰਾਹੀਂ, ਇਹ ਵੀ ਮੁੰਡਾ ਦੱਸਿਆ ਗਿਆ ਕਿ ਲੜਕੀ ਨੂੰ ਸਕੂਲ ਜਾਂਦੇ ਸਮੇਂ ਪਰੇਸ਼ਾਨ ਕਰਦਾ ਸੀ। ਇੱਕ ਦਿਨ ਵਿਆਹ ਦੇ ਵਿੱਚ ਇਹ ਰਿਸ਼ਤਾ ਬਦਲ ਗਿਆ। ਹੋਰ ਵੀ ਇਸ ਤਰ੍ਹਾਂ ਦੇ ਸਾਡੇ ਸਾਹਮਣੇ ਮਿਸਾਲਾਂ ਆ। ਭਾਵੇਂ ਕਿ ਕਈ ਜੋੜੇ ਜਿਹੜੇ ਆ ਅੱਗੇ ਪਿੱਛੇ ਹੋ ਕੇ ਵਸ ਰਹੇ ਆ, ਲੋਕ ਜਾਣਦੇ ਆ, ਪੰਚਾਇਤਾਂ ਵੀ ਇਦਾਂ ਦੇ ਮਾਮਲਿਆਂ ਤੇ ਮਿੱਟੀ ਪਾਉਂਦੀਆਂ ਅਕਸਰ ਤੁਸੀਂ ਦੇਖੀਆਂ ਹੋਣਗੀਆਂ, ਕਿਉਂਕਿ ਪੰਚਾਇਤਾਂ ਕੋਲ ਜਦੋਂ ਪਹਿਲਾਂ ਹੀ ਗੱਲ ਅਸੀਂ ਕਰ ਚੁੱਕੇ ਹਾਂ, ਜਦੋਂ ਬਾੜ ਹੀ ਖੇਤ ਨੂੰ ਖਾ ਜਾਵੇ ਉਸ ਵੇਲੇ ਖੇਤ ਉੱਜੜ ਜਾਂਦੇ ਆ। ਸੋ ਦੋਸਤੋ, ਉਸ ਸਮੇਂ ਦੇ ਪੰਚਾਇਤੀ ਜਿਨ੍ਹਾਂ ਤੋਂ ਅਕਸਰ ਜਿਹੜੇ ਮੁੰਡੇ ਕੁੜੀਆਂ ਲੋਕ ਡਰਦੇ ਹੁੰਦੇ ਸੀ, ਤੇ ਅੱਜ ਦੀਆਂ ਪੰਚਾਇਤਾਂ ਜਿਨ੍ਹਾਂ ਕੋਲ ਕੋਈ ਵੀ ਭੈ ਨਹੀਂ ਕਰਦਾ। ਪੰਚਾਇਤਾਂ ਵਿੱਚ ਲੋਕ ਅਕਸਰ ਸਰਪੰਚਾਂ ਨੂੰ, ਪੰਚਾਂ ਨੂੰ ਜੋ ਮੂੰਹ ਆਇਆ ਬੋਲ ਦਿੰਦੇ ਆ, ਤੇ ਦੁੱਖ ਵੀ ਅੱਜ ਲੋਕ ਹੀ ਪਾਉਂਦੇ ਆ ਜਦੋਂ ਉਹਨਾਂ ਦੇ ਉੱਤੇ ਅਜਿਹੀਆਂ ਸਮੱਸਿਆਵਾਂ ਆ ਜਾਂਦੀਆਂ। ਦੋਸਤੋ, ਲੋਕ ਖੁਦ ਜ਼ਿੰਮੇਵਾਰ ਆ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਪਰਦੇ ਪਾਉਂਦੇ ਆ। ਜਦੋਂ ਬੱਚੇ ਹੱਦਾਂ ਟੱਪ ਜਾਂਦੇ ਆ, ਉਹ ਮਾਪੇ ਦੋਹੀਂ ਹੱਥੀਂ ਪਿੱਟਦੇ ਆ, ਇੱਕ ਦੂਸਰੇ ਨੂੰ ਕਹਿੰਦੇ ਆ ਸਾਡੇ ਬੱਚਿਆਂ ਨੂੰ ਸਮਝਾਓ। ਤੇ ਦੋਸਤੋ, ਤੁਹਾਨੂੰ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਹੀ ਲੜਕੇ ਵਾਲੇ ਆਂ ਦਾ ਵੀ ਪੱਖ ਸੁਣਾਵਾਂਗੇ। ਲੜਕੀ ਵਾਲਿਆਂ ਦਾ ਤੁਸੀਂ ਪੱਖ ਸੁਣ ਲਿਆ, ਮੋਹਤਬਾਰ ਵੀ ਬੋਲਦੇ ਸੁਣੇ ਆ। ਅਗਰ ਇਸ ਸਮੱਸਿਆ ਨੂੰ ਲੈ ਕੇ ਸਮੇਂ ਸਿਰ, ਜਿਵੇਂ ਸਾਡੇ ਸਾਹਮਣੇ ਗੱਲ ਆਈ ਆ, ਪੰਚਾਇਤਾਂ ਵੀ ਹੋਈਆਂ ਪਿਛਲੇ ਅਰਸੇ ਦੇ ਵਿੱਚ 2021 ਤੋਂ ਲੈ ਕੇ ਹੁਣ ਤੱਕ, ਅਗਰ ਮੋਹਤਬਾਰ ਵਿਅਕਤੀ ਜਿਹੜੇ ਅੱਜ ਬੜੀਆਂ ਬੜੀਆਂ ਗੱਲਾਂ ਕਰਦੇ ਆ, ਅਗਰ ਉਸ ਬੱਚੀ ਨੂੰ ਮਾਪਿਆਂ ਵੱਲੋਂ ਸਹਾਰਾ ਦਿੱਤਾ ਹੁੰਦਾ, ਇਹਨਾਂ ਮੋਹਤਬਾਰ ਵਿਅਕਤੀਆਂ ਵੱਲੋਂ ਸਹਾਰਾ ਦਿੱਤਾ ਹੁੰਦਾ, ਸ਼ਾਇਦ ਅੱਜ ਉਹ ਸਥਿਤੀ ਨਾ ਬਣਦੀ ਜਿਹੜੀ ਸਥਿਤੀ ਦਾ ਅੱਜ ਸਾਹਮਣਾ ਕੀਤਾ ਜਾ ਰਿਹਾ। ਪਰ ਜੇ ਮਾਪੇ ਆਪਣੇ ਬੱਚਿਆਂ ਨੂੰ ਵਾਪਸ ਆਉਣ ਤੋਂ ਰੋਕਦੇ ਆ ਤੇ ਫਿਰ ਪਤਵੰਤੇ ਸੱਜਣ ਕੀ ਕਰਨਗੇ? ਦੋਸਤੋ, ਨਸ਼ੇ ਨੇ ਬਹੁਤ ਪੈਰ ਪਸਾਰ ਲਿਆ, ਨਸ਼ੇ ਨੇ ਨੌਜਵਾਨਾਂ ਨੂੰ ਖਾ ਲਿਆ, ਤਾਂਹੀਓ ਇਹ ਘਰ ਵਸ ਨਹੀਂ ਰਹੇ। ਆਖਰ ਦੇ ਵਿੱਚ ਇੱਕ ਲਾਈਨ ਕਹਿ ਕੇ ਅੱਜ ਦੀ ਸਮਾਪਤੀ ਕਰਾਂਗੇ। ਨਸ਼ਾ, ਪਿੰਡਾਂ ਦੇ ਵਿੱਚ ਸਿਆਸੀ ਲੋਕ, ਇਹਨਾਂ ਦਾ ਆਪਸੀ ਜਿਹੜਾ ਗੱਠਜੋੜ ਹੈ, ਕੋਈ ਵੀ ਅਜਿਹਾ ਪਿੰਡਾਂ ਦੇ ਵਿੱਚ ਕੋਈ ਵੀ ਪਾਰਟੀ ਦਾ ਆਗੂ ਅਜਿਹਾ ਨਹੀਂ ਜਿਹਨੂੰ ਇਹ ਨਹੀਂ ਪਤਾ ਨਸ਼ਾ ਕੌਣ ਵੇਚਦਾ ਆ, ਨਸ਼ਾ ਕੌਣ ਕੌਣ ਖਾਂਦਾ ਹੈ, ਨਸ਼ੇ ਨੂੰ ਕੌਣ ਫੜਾਉਂਦਾ ਆ, ਨਸ਼ੇ ਵਾਲਿਆਂ ਨੂੰ ਕੌਣ ਜਿਹੜਾ ਆ ਉਹ ਬਚਾਉਂਦਾ ਆ। ਇਹ ਸਭ ਕੁਝ ਇੱਥੇ ਹੀ ਸਭ ਕੁਝ ਦੇਖਣ ਨੂੰ ਮਿਲਦਾ ਹੈ। ਆਓ ਦੋਸਤੋ, ਤੁਹਾਨੂੰ ਇਹ ਅਪੀਲ ਕਰ ਲੈਂਦੇ ਆ ਕਿ ਅਜੇ ਵੀ ਜੇ ਤੁਸੀਂ BilgaNews Online ਨੂੰ ਭਾਵੇਂ ਰੋਜ਼ ਵੇਖਦੇ ਹੋ, ਪਰ ਚੈਨਲ ਨੂੰ YouTube ਤੇ ਜਾ ਕੇ ਸਬਸਕ੍ਰਾਈਬ ਨਹੀਂ ਕੀਤਾ, Facebook page ਨੂੰ ਫੋਲੋ ਨਹੀਂ ਕੀਤਾ, ਤਾਂ ਜ਼ਰੂਰ ਕਰ ਲਵੋ। ਆਓ ਕੱਲ ਫੇਰ ਮੁੜ ਇੱਕ ਤੁਹਾਡੇ ਲਈ ਨਵਾਂ ਵਿਸ਼ਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online channel. ਧੰਨਵਾਦ।